ਖਿੜਿਆ ਰਹਿ, ਖਿੜਿਆ ਰਹਿ, ਜਿਉਂਦਾ ਰਹਿ।
ਹਾਂ ਬਈ, ਇਹ ਰੋਹੀ ਵਾਲੇ ਪੀਰ ਦੇ ਕਿਹੜਾ ਜਾਂਦਾ ਤੁਹਾਡੇ ਸਾਰਿਆਂ ਚੋਂ?
ਲਾਲਾਂ ਵਾਲੀ ਸਰਕਾਰ, ਰੋਹੀ ਵਾਲਾ ਪੀਰ।
ਤੁਸੀਂ ਜਾਂਦੇ ਹੋ? ਹਾਂ ਵੀਰੇ, ਰੋਹੀ ਵਾਲੇ ਸਰਕਾਰ ਤੇ।
ਰੋਹੀ ਵਾਲਾ ਪੀਰ, ਰੋਹੀ ਵਾਲਾ ਪੀਰ। ਹਾਂ ਵੀ ਮੁੰਡੇ ਸਰਦਾਰਾ, ਬਹਿ ਜਾ ਫਿਰ ਮੇਰੇ ਯਾਰਾ।
ਹਾਂ ਬਈ, ਕਿਹੜਾ ਪਿੰਡ ਮਿੱਤਰ ਤੇਰਾ? ਕਮਾਲ। ਬੱਚੇ ਦੀ ਬਾਬਤ ਵੀ ਪੁੱਛਦਾਗਾ ਤੇ ਆਪਦੇ ਘਰ ਦੀ ਬਾਬਤ ਪੁੱਛਦਾਗਾ। ਦੋ ਹੀ ਗੱਲਾਂ ਪੁੱਛਦਾ, ਪੱਕੀ ਗੱਲ ਹੈ? ਹੈਂ? ਲੈ ਹੁਣ ਹੱਥ ਖੋਲੀ ਮੇਰਾ ਵੀਰ। ਪਹਿਲੀ ਤੈਨੂੰ ਮੈਂ ਦਿਖਾਈ ਦੇ ਗਿਆ ਕਿ ਨਾ ਦੇ ਗਿਆ, ਪਹਿਲਾਂ ਤਾਂ ਐਂ ਦੱਸ, ਖੁੱਲ ਕੇ ਬੋਲ ਉੱਚਾ।
ਦੇ ਗਏ ਜੀ।
ਹੈਂ? ਮੈਂ ਦਿਖਾਈ ਦਿੱਤਾ ਸੀਗਾ, ਬਜ਼ੁਰਗ ਦਿਖਾਈ ਦਿੱਤਾ ਸੀਗਾ?
ਮਾਤਾ ਜੀ।
ਕਿਹੜੀ ਮਾਤਾ? ਸਾਰਿਆਂ ਦੀ ਵੀ ਹੈ। ਲੈ ਕਹਿ ਫਿਰ।
ਤੁਸੀਂ ਵੀ ਤੇ ਜੀ ਨਾਲ।
ਅੱਛਾ, ਮੈਂ ਵੀ ਨਾਲ ਦੀ। ਠੀਕ ਆ, ਮੈਂ ਵੀ ਨਾਲ ਦੀ ਆ। ਕਹਿ। ਹੁਣ ਬਾਬਾ ਤੈਨੂੰ ਸੱਚੇ ਦਰਬਾਰ ਕੀ ਜੈ। ਜਿਉਂਦਾ ਰਹਿ ਰਾਮੇ ਬਾਈ ਓਏ। ਤੇਰੇ ਡੈਡੀ ਤੋਂ ਕੁਛ ਨਹੀਂ ਬਣਿਆ, ਹੁਣ ਸੇਵਾ ਤੂੰ ਚੱਕ ਰੱਖਿਆ ਓਏ। ਹੈਂ? ਹਾਂਜੀ ਬਾਬਾ ਜੀ, ਇਹੀ ਹੈਗਾ। ਲਹਿਰ ਤੈਂ ਬਣਾਉਣੀ ਆ ਹੁਣ। ਹੈਂ? ਪੱਕੀ ਗੱਲ ਆ? ਠੀਕ ਆ। ਤੇਰੇ ਡੈਡੀ ਦਾ ਗੁਰੂ ਕੌਣ ਸੀਗਾ?
ਗੁਰੂ ਨਹੀਂ ਕੋਈ ਹੈਗਾ ਜੀ।
ਹੈਂ? ਚੱਕੀ ਕੌਣ ਸੀਗੀ?
ਹੈ ਜੀ।
ਤੁਹਾਡੇ ਦਰਦ ਕਿਹਦੇ ਹੋਣ ਲੱਗ ਜਾਂਦਾ?
ਮੇਰੇ ਵੀ ਹੋਣ ਲੱਗ ਗਿਆ ਜੀ।
ਤੁਹਾਡੇ ਹੋਣ ਲੱਗ ਜਾਂਦਾ? ਠੀਕ ਆ, ਲੈ ਕੁੜੇ ਕਹਿ। ਆ ਜਾ।
ਆ ਜਾ ਮੁੰਡਿਆ।
ਹੋ ਇੱਕ ਚਰਖਾ ਅੰਬਰ ਵਿੱਚ ਡਾਲਿਆ, ਉਹ ਦੂਜਾ ਸੁਰਮਾ ਮਾਈ ਨੇ ਮੇਰੀ ਪਾ।
ਇੱਕ ਚਰਖਾ ਅੰਬਰ ਵਿੱਚ ਡਾਲਿਆ, ਦੂਜਾ ਸੁਰਮਾ ਅੱਖਾਂ ਦੇ ਵਿੱਚ ਪਾ ਲਿਆ।
ਇੱਕ ਚਰਖਾ ਧਰਤੀ ਦੇ ਵਿੱਚ ਡਾਲਿਆ, ਉਹ ਦੂਜਾ
ਇੱਕ ਕਾਲੀ ਦਾ ਸੱਪੀ ਦੋ ਮੰਜੀ ਲਾ ਲਿਆ, ਦੂਜਾ ਸੁਰਮਾ ਅੱਖਾਂ ਦੇ ਵਿੱਚ ਪਾ ਲਿਆ। ਮੋੜੀਏ ਮੋੜੀਏ ਮੋੜੀਏ।
ਠੀਕ ਹੈ, ਕਹਿ ਦੇਣਾ ਬਾਬਾ ਜੀ। ਤੁਹਾਡੇ ਰੋਣ ਨੂੰ ਮਨ ਕਿਹਦਾ ਕਰਦਾ ਹੈਗਾ? ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਮੈਂ ਪੀਰ ਤੇ ਜਾ ਕੇ ਰੋਣ ਲੱਗ ਜਾਂਦਾ ਜੀ।
ਹੈਂ?
ਮੈਂ ਪੀਰ ਤੇ ਜਾ ਕੇ ਰੋਣ ਲੱਗ
ਪੀਰ ਤੇ ਜਾ ਕੇ ਤੁਸੀਂ ਰੋਣ ਲੱਗ ਜਾਂਦੇ ਹੋ। ਠੀਕ ਹੈ, ਹਾਂਜੀ। ਤੁਹਾਡੀ ਗੱਦੀ ਦੀ ਬਿਲਕੁਲ ਪੱਟੀ ਮੇਸ ਹੋਈ ਪਈ ਆ ਮਿੱਤਰਾ। ਪੁੱਛ ਆ ਗਈ ਤੇਰੀ ਹੁਣ ਟੇਢੀ ਹੋਣਾ ਕਿਵੇਂ ਕੱਢਾਂ ਦੱਸ ਦੇ ਬਸ, ਵੀ ਘੁੰਮ ਕੇ ਜੇ ਵਗ ਚੱਲਾਂ ਦਿੜਬੇ ਨੂੰ ਕਮੈਲਾਂ ਵਿੱਚ ਦੀਆਂ ਵਾਂ।
ਘੁੰਮ ਗਿਆ ਜੀ।
ਹੈਂ? ਘੁੰਮ ਗਈ ਠੀਕ ਆ ਨੇ। ਹਾਂ, ਮੈਂ ਦੇਖ ਲਿਆ ਪਹਿਲੀ ਵਾਰ, ਮੈਂ ਵੀ ਘੁੰਮ ਗਈ ਠੀਕ ਆ। ਜੇ ਸਿੱਧਾ ਜਾਵਾਂਗੇ ਤਾਂ ਪੰਗਾ ਹੀ ਪਊਗਾ।
ਪੰਗਾ ਹੀ ਆ ਗਿਆ।
ਠੀਕ ਆ ਬਾਬਾ ਜੀ? ਹੈਂ? ਠੀਕ ਹੈ। ਹੁਣ ਐਂ ਦੱਸ, ਤੁਹਾਡੇ ਘਰੇ ਹਨੂਮਾਨ ਜੀ ਆ ਕੇ ਖੜ ਗਏ।
ਮੰਨੀ ਲੱਗਦੀ ਜੀ, ਮੰਨੀ ਲੱਗਦੀ ਜੀ।
ਹੈਂ?
ਮੰਨਦੇ ਨੇ ਜੀ।
ਮੰਨਦੇ ਹੋ ਤੁਸੀਂ? ਠੀਕ ਹੈ ਬਾਬਾ ਜੀ, ਮੰਨਦੇ ਨੇਗੇ। ਤੁਹਾਡੇ ਜਲੇਬੀਆਂ ਜ਼ਿਆਦਾ ਕੌਣ ਖਾਂਦਾ ਓਏ?
ਜਲੇਬੀਆਂ ਖਾਣ ਦਾ ਸ਼ੌਕੀਨ ਆ ਬਈ ਮਿੱਠਾ।
ਤੁਹਾਡੀ ਗੱਦੀ ਨੇ ਹੀ ਤੁਹਾਡੇ ਮੁੰਡੇ ਦੀ ਜ਼ਬਾਨ ਫੜਕੀ ਆ। ਤੁਹਾਡੀ ਗੱਦੀ ਨੇ ਹੀ ਤੁਹਾਡੇ ਮੁੰਡੇ ਦੀ ਜ਼ਬਾਨ ਫੜਕੀ ਆ। ਸਮਝ ਗਏ ਨਾ? ਇਹੀ ਗੱਲ ਹੈ? ਓਕੇ ਆ, ਪੱਕੀ ਗੱਲ ਹੈ ਵੇ? ਤੂੰ ਤਾਂ ਦੋ ਦੋ ਲਾਈ ਫਿਰਦਾ ਹੀ ਕਹਿਣਾ ਤੂੰ ਓਏ।
ਹਾਂ ਜੀ ਹਾਂ।
ਹਾਂ, ਹੁਣ ਬੋਲਣਾ ਨਹੀਂ ਹੈਗਾ, ਚੁੱਪ ਕਰਕੇ ਬਹਿ ਜਾਓ, ਠੀਕ ਹੈ?
ਠੀਕ ਹੈ ਜੀ।
ਹਾਂ, ਤੇਰੇ ਗੋਰਾ ਰੰਗੀ ਉੱਤੇ ਕਰ ਤੇ ਮਲੰਗੀ ਉੱਤੇ ਨੱਚਣਾ ਦੇ ਪਾਰ ਸ਼ਤੀਰ ਨੇ। ਵੱਡੇ ਵੱਡੇ ਜੱਗ ਵਿੱਚ ਚੌਧਰੀ ਕਹਾਉਣ ਵਾਲੇ ਰਾਜੇ ਵਾਂਗੂ ਕਰਦੇ ਫਕੀਰ ਨੇ। ਇੱਕ ਲਾਰਿਆਂ ਨੇ ਤੇਰੇ ਮੈਨੂੰ ਖਾ ਲਿਆ, ਉਹ ਦੂਜਾ ਚਰਖਾ ਸੱਪੀ ਤੋਂ ਵਿੱਚ ਲਾ ਲਿਆ।
ਇੱਕ ਲਾਰਿਆਂ ਨੇ ਤੇਰੇ ਮੈਨੂੰ ਖਾ ਲਿਆ, ਦੂਜਾ ਚਰਖਾ ਸੱਪੀ ਤੋਂ ਮੰਡੀ ਲਾ ਲਿਆ।
ਉਹ ਇੱਕ ਤੇਰੀ ਅੱਖ ਕਜਰੀ, ਇੱਕ ਤੇਰੀ ਅੱਖ ਕਜਰੀ, ਤੇਰਾ ਲੱਖਾਂ
ਮੋੜੀਏ ਮੋੜੀਏ ਮੋੜੀਏ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ ਜੈ। ਲੈ ਵੀ ਮਿੱਤਰਾ, ਮੁੰਡਾ ਲੱਗ ਜੂ ਤੁਹਾਡਾ ਬੋਲਣਾ, ਕਿਰਪਾ ਹੋ ਜੂ ਪੀਰ ਦੀ ਤੇ ਹਨੂਮਾਨ ਜੀ ਕਿਰਪਾ ਕਰ ਦੇਣਗੇ। ਠੀਕ ਹੈ? ਇੱਕ ਜਿਹੜਾ ਤੂੰ ਦੂਜਾ ਕਾਲਾ ਇਲਮ ਨਾਲ ਲਾਈ ਫਿਰਦਾ, ਉਹ ਤੈਨੂੰ ਬੰਦ ਕਰਨਾ ਪੈਣਾ।
ਬਾਬਾ ਜੀ, ਪਹਿਲਾਂ ਜੋ ਜੋ ਵੀ ਸੀਗਾ, ਮੈਨੂੰ 1.5 ਤੋਂ 2 ਸਾਲ ਹੋ ਗਏ ਪੀਰ ਦੇ ਚਰਨੀ ਲੱਗੇ ਨੂੰ, ਸਭ ਕੁਛ ਛੱਡ ਗਿਆ ਗਾ।
ਮੈਂ ਤੈਨੂੰ ਪਹਿਲੀ ਕਹਿਤਾ ਵੀ ਜਿਹੜਾ ਤੂੰ ਨਾਲ ਕਾਲਾ ਇਲਮ ਤੇ ਉਹ ਤੁਹਾਡੇ ਹੈਗੇ ਗੱਦੀ ਨੂਰੀ।
ਹਾਂ, ਤੂੰ ਨੂਰੀ ਨਹੀਂ ਚਲਾ।
ਤੇਰੇ ਲੱਗਦੇ ਨੇ ਬੋਲ ਜਾਂਦੇ ਕਾਲਜੇ ਨੂੰ ਮਾਹੀਏ ਤੀਰ ਵੇ। ਇੱਕ ਜੱਸ ਤੋਂ ਮੰਡੀ ਰਹਿਣ ਵਾਲੀ ਏ ਜੋ ਕੱਲਾ ਦੱਸਦੀ ਆਖ ਵੀ ਸਫੀਰ ਵੇ। ਇੱਕ ਲਾਰਿਆਂ ਨੇ।
ਤੇਰੇ ਮੈਨੂੰ ਪਾ ਲਿਆ, ਉਹ ਦੂਜਾ ਚਰਖਾ ਸਪੀਡੋ ਵਿੱਚ ਢਾ ਲਿਆ।
ਵਾਲਿਆਂ ਨੇ ਤੇਰੇ ਮੈਨੂੰ ਪਾ ਲਿਆ, ਦੂਜਾ ਚਰਖਾ ਸਪੀਡੋ ਵਿੱਚ ਢਾ ਲਿਆ।
ਇੱਕ ਤੇਰੀ ਅੱਖ ਕਜਰੀ, ਇੱਕ ਤੇਰੀ ਅੱਖ ਕਜਰੀ,
ਮੋੜੀਏ, ਮੋੜੀਏ,
ਤੇਰੀ ਸਾਹਮਣੇ
ਮੋੜੀਏ।
ਲੈ ਵੀ ਮੁੰਡਿਆ, ਬੋਲਣ ਲੱਗ ਜੂਗਾ। ਬੋਲ ਕੇ ਦਿਨਾਂ ਚ ਬੁਲਾ ਦਈਏ।
ਇਹ ਹੈਪੀ ਬਣਦਾ। ਤੁਹਾਡੀ ਇੱਛਾ ਜੀ, ਤੁਹਾਡੀ ਮਰਜ਼ੀ ਹੈ ਜੀ।
ਹੈ? ਅਗਲੇ ਹਫ਼ਤੇ ਬੋਲਣ ਲਾ ਦੂੰ ਇਹਨੂੰ।
ਧੰਨਵਾਦ।
ਬੋਲ, ਕੀ ਖਵਾਵੇਂਗਾ?
ਜੋ ਤੁਸੀਂ ਕਹੋਗੇ।
ਮੈਂ ਕੱਲਾ ਨਹੀਂ ਖਾਂਦਾ, ਇੰਨੇ ਜਣੇ ਸਾਰੇ ਖਾਣਗੇ। ਕਿਉਂ ਬਾਬਾ?
ਜੋ ਤੁਸੀਂ ਕਹੋਗੇ।
ਜੋ ਮੈਂ ਕਹੂੰਗਾ, ਪੱਕੀ ਗੱਲ ਹੈ? ਹੈਂ? ਲੈ ਬਾਈ, ਜੋ ਮੈਂ ਕਹੂੰਗਾ। ਪੰਚਾਇਤੀ ਜਗ੍ਹਾ ਪਿੱਛੇ ਰਾਮੇ ਤੁਹਾਡਾ ਰੌਲਾ ਕਿੱਥੇ ਪਿਆ, ਦੱਸ।
ਦੱਸ ਭਾਈ, ਕਿੱਥੇ ਪੈ ਗਈ? ਕਿਤੇ ਪਿਆ ਹੋਵੇ, ਕਿਤੇ ਪਿਆ ਹੋਵੇ।
ਥੋੜਾ ਇੱਧਰ ਨੂੰ ਹੋ ਜਾਓ।
ਸਾਡਾ ਤਾਂ ਪਿਆ ਨਹੀਂ ਬਾਬਾ, ਸਾਡਾ ਨਹੀਂ ਪਿਆ ਬਾਬਾ।
ਤੁਹਾਡਾ ਸਾਲਾ ਰਜਿਸਟਰੀ ਵਾਲੀ ਆ।
ਅੱਛਾ ਜੀ।
ਹਾਂ ਬਾਈ।
ਮੈਨੂੰ ਤਾਂ ਨਹੀਂ ਪਤਾ ਜੀ, ਮੈਨੂੰ ਨਹੀਂ ਪਤਾ।
ਕਰ ਯਾਦ ਕਰ।
ਤੁਹਾਡਾ ਪੰਚਾਇਤੀ ਜਗ੍ਹਾ ਪਿੱਛੇ ਰੌਲਾ ਕਿੱਥੇ ਪਿਆ ਸੀ? ਚਾਹੇ ਰਜਿਸਟਰੀ ਪਿੱਛੇ ਪੈ ਗਿਆ ਹੋਵੇ, ਚਾਹੇ 2 ਫੁੱਟ ਜਗ੍ਹਾ ਪਿੱਛੇ ਪੈ ਗਿਆ ਹੋਵੇ।
ਕੋਈ ਜਗ੍ਹਾ ਪਿੱਛੇ, ਜਗ੍ਹਾ ਦਾ ਰੌਲਾ।
ਹੈ?
ਹੁਣ ਯਾਦ ਆ ਗਿਆ।
ਆ ਗਿਆ ਯਾਰ, ਬਸ ਠੀਕ ਆ। ਉਹਨੂੰ ਨਹੀਂ ਕਹਿ ਰਿਹਾ ਹੁੰਦਾ, ਮੈਂ ਚੌੜ ਕਰ ਰਿਹਾ, ਮੈਂ ਤੈਨੂੰ ਕਹਿ ਰਿਹਾ।
ਨਹੀਂ, ਉਹ ਮੈਂ ਸਮਝ ਰਿਹਾ ਜੀ।
ਹਾਂ, ਉਹਦੇ ਕਿੰਨਾ ਜਾਈ, ਉਹ ਤਾਂ ਮੈਂ ਹੱਸ ਰਿਹਾ ਹੁਣ। ਮੈਂ ਉਹਨਾਂ ਮੈਂ ਤਾਂ ਚੌੜ ਕਰ ਰਿਹਾ, ਲੇਟ ਆਏ ਨਾ ਜੇ।
ਇੱਕ ਜੀ ਪਲਾਟ ਲੈਤਾ ਸੀਗਾ, ਉਹਦੇ ਪਿੱਛੇ ਥੋੜਾ ਜਿਹਾ ਹੋ ਗਿਆ ਜੀ।
ਸਹੀ ਗੱਲ ਆ ਭਰਾ। ਕਿੰਨਾ ਚਿਰ ਹੋ ਗਿਆ? ਕੋਈ ਨਾ, ਤੁਸੀਂ ਦੇਖੀ ਜਾਓ, ਸ਼ਨੀਵਾਰ ਨੂੰ ਲਿਆ ਕੇ ਨਾ, ਜੇ ਨਾ ਤੁਹਾਨੂੰ ਘਰੇ 3 ਵਜੇ ਵਾਲਾ ਤਾਂ ਮੈਨੂੰ ਫਿੱਟੇ ਮੂੰਹ ਕਹਿ ਦਿਓ।
ਥੋੜੀ ਟਾਈਮ ਹੋਇਆ। ਥੋੜਾ ਟਾਈਮ ਹੋਇਆ ਜੀ।
ਹੈਂ?
ਸ਼ਨੀਵਾਰ ਵਾਲਾ ਤਾਂ ਧੱਕਾ ਬਾਬਾ।
ਨਹੀਂ, ਮੈਂ ਧੱਕਾ ਕਰੂੰ, ਦੇਖਣਾ ਤੁਸੀਂ। ਕਹਿ ਬਾਬਾ।
ਤੂੰ ਤਾਂ ਸਿੱਧੂ ਮੂਸੇ ਵਾਲੀ ਗੱਲ ਕਰਦੀ, ਧੱਕਾ ਸਾਡਾ ਚੱਲਦਾ ਤਾਂ ਕਰਦੇ ਆ।
ਕਹਿ ਬਾਬਾ।
ਆ ਜਾ।
ਓ ਛਮਾ ਛਮਿਆ ਉਤਰੀ ਆ ਉਤਰੀ, ਪਾ ਕੇ ਰੇਸ਼ਮੀ ਬਾਣਾ ਛਮਾ ਛਮਿਆ ਉਤਰੀ।
ਆਤਰੀ ਪੱਗ ਰੇਸ਼ਮੀ ਬਾਣੇ ਛਮਾ ਛਮਿਆ ਉਤਰੀ।
ਆ ਉਤਰੀ, ਪਾ ਕੇ ਰੇਸ਼ਮੀ ਬਾਣਾ ਛਮਾ ਛਮਿਆ ਉਤਰੀ। ਓ ਤੇਰੀ ਕੁੱਤ ਸੀਸਿਆਂ ਵਾਲੀ।
ਲੈ ਮਿੱਤਰਾ, ਮੁੰਡਾ ਵੀ ਸੈੱਟ ਹੋ ਜੂ, ਤੇਰੀ ਬੱਤੀ ਵੀ ਸੈੱਟ ਹੋ ਜੂ, ਪਰ ਤਰੀਕੇ ਨਾਲ।
ਦੱਸੋ ਜੀ।
ਉਹਨੂੰ ਤਰੀਕੇ ਨਾਲ ਸੈੱਟ ਕਰ।
ਦੱਸੋ ਜੀ, ਦੱਸੋ।
ਸੇਕ ਨੂੰ ਲਾ ਕੇ ਸੈੱਟ ਕਰਾ ਮੇਰਾ ਵੀਰ।
ਸੇਖਾਂ ਨੂੰ ਤੁਹਾਡੇ ਲਵੀ ਹੈਗੇ ਨੇ?
ਹੈਗਾ ਜੀ, ਹੈਗਾ ਜੀ।
ਕਿੱਥੇ?
ਪਿੰਡੇ ਜੀ, ਪਿੰਡਾ ਹੀ ਕਮਾਲਪੁਰ।
ਕਮਾਲਪੁਰ ਪਿੰਡ ਹੈਗਾ। ਬਸ ਉਹਨੂੰ ਕਹੋ ਬਾਬਾ ਜੀ ਨੇ ਸਾਡੀ ਜੁੱਤ ਸਹੀ ਕਰ ਦਿਓ, ਬਾਬਾ ਜੀ ਤੁਹਾਡੇ ਘਰੇ ਕਿਰਪਾ ਕਰ ਦੇਣਗੇ ਮਹਾਰਾਜ। ਹਫ਼ਤੇ ਵਿੱਚ ਤੇਰਾ ਮੁੰਡਾ ਬੋਲਣ ਲੱਗ ਗਿਆ, ਜਿੱਦੇ ਤੇਰਾ ਮੁੰਡਾ ਬੋਲਣ ਲੱਗ ਗਿਆ, ਜਿੰਨੀ ਸੰਗਤ ਹੈ ਸਾਰੀ ਬਰਫੀ ਖਵਾ ਕੇ ਜਾਣੀ।
ਠੀਕ ਹੈ।
ਤੇਰੇ 20 ਪੀਸ ਲੱਗਣ, ਤੇਰੇ 30 ਪੀਸ ਲੱਗਣ, ਮੈਨੂੰ ਕੋਈ ਚੱਕਰ ਨਹੀਂ। ਕਿਉਂ ਭਾਈ?
ਵੀਰ ਜੀ।
ਠੀਕ ਹੈ ਜੀ, ਠੀਕ ਹੈ ਜੀ।
ਪੱਕੀ ਗੱਲ ਹੈ? ਆਵੇਗਾ ਕਹਿ ਨੂੰ ਨਾਲੇ ਮੂਣੀ ਨਾਲ ਪਹਿਲੀ ਨਾ ਪੰਗਾ ਲੈ ਲਈ।
ਨਹੀਂ, ਪੰਗਾ ਤਾਂ ਲੈਤਾ ਨਹੀਂ।
ਮੈਂ ਤੈਨੂੰ ਦੱਸਤੀ ਗੱਲ ਆ।
ਉਹ ਤਾਂ
ਇਹ ਬੰਦੇ ਨੂੰ ਆਬਾਦ ਵੀ ਕਰ ਦਿੰਦੀ ਹੈ। ਮੈਂ ਤੈਨੂੰ ਗੱਲ ਪਹਿਲਾਂ ਗੱਲ ਸੁਣ ਮੇਰੀ। ਠੀਕ ਹੈ, ਇਹ ਬੰਦੇ ਨੂੰ ਆਬਾਦ ਵੀ ਕਰ ਦਿੰਦੀ ਆ, ਇਹ ਬਰਬਾਦ ਵੀ ਕਰ ਦਿੰਦੀ ਆ। ਠੀਕ ਹੈ, ਸਿਰਫ ਤੂੰ ਲਾਲਾਂ ਨੇ ਪੀਣਾ ਲਾ ਕੇ ਰੱਖ ਲੈ। ਠੀਕ ਹੈ, ਲਾਲਾਂ ਨੇ ਪੀਣਾ ਲਾ ਕੇ ਰੱਖ, ਕਿਰਪਾ ਕਰ।
ਉਹ ਤਾਂ ਹੀ ਗੱਲ ਐ ਇਦਾਂ ਦੀ ਵੀ ਮੈਂ ਪਹਿਲਾਂ ਮਿਸਤਰੀ ਦਾ ਕੰਮ ਕਰਦਾ, ਟਾਇਲ ਲਾਉਣ ਦਾ।
ਹਨਾ?
ਮਿਸਤਰੀ ਦਾ ਟਾਇਲ ਲਾਉਣ ਦਾ ਕੰਮ ਕਰਦਾ ਸੀ ਮੈਂ।
ਓਕੇ।
ਤੇ ਉਹ ਕਿਸੇ ਨੇ ਮੰਨ ਕੇ ਸੇਵਾਦਾਰ ਸੀ, ਉਹਦੇ ਕੋਲ ਵਗ ਗਿਆ, ਕਹਿੰਦਾ ਵੀ ਮੇਰਾ ਚੇਲਾ ਬਣ ਜਾ ਕਹਿੰਦਾ।
ਠੀਕ ਹੈ ਮਹਾਰਾਜ।
ਤੇ ਉਹਨੇ ਕੋਠੇ ਚਾੜਤਾ, ਪੌੜੀ ਚੱਕ ਲਈ।
ਉੱਪਰ ਚੜ੍ਹ ਕੇ ਪੌੜੀ ਖਿੱਚ ਲਈ, ਚੱਕੀ ਨਹੀਂ, ਖਿੱਚ ਲਈ। ਹੁਣ ਦੁਬਾਰਾ ਪੌੜੀ ਲਾਉਣੀ ਪਊਗੀ, ਫੇਰ ਜਾ ਕੇ ਕੰਮ ਬਣੂਗਾ। ਠੀਕ ਹੈ।
ਤਾਂ ਹੀ ਤੁਹਾਡੇ ਲੱਗੇ।
ਤਾਂ ਤੇਰਾ ਗੁਰੂ ਵੀ ਭੱਜ ਗਿਆ, ਕੀ ਕਰੀਏ?
ਨਹੀਂ, ਗੁਰੂ ਨਹੀਂ ਹੈਗਾ ਜੀ, ਗੁਰੂ ਤਾਂ ਤਾਂ ਹੋਊ ਨਾ ਜਿਹਨੇ
ਮੈਂ ਤਾਂ ਹੁਣ ਗੁਰੂ ਨੂੰ ਕੰਜਰ ਦੇ ਉਹਨੂੰ ਜਦੋਂ ਤੈਨੂੰ ਸਿਖਾਇਆ ਕਿਉਂ?
ਜੋ ਕੋਈ ਚੀਜ਼ ਸਿਖਾਊਗਾ ਗੁਰੂ ਹੀ ਹੈ।
ਕਿਵੇਂ ਤੇਰਾ ਕੰਮ ਹੋਣਾ? ਓਕੇ ਆ, ਚੱਲ ਸ਼ੁਕਰ ਆ। ਦੱਸੋ, ਮੈਂ ਤਾਂ ਦੱਸਤਾ ਵੀ ਬਾਈ ਬਣ ਕੇ ਵੀ ਲਾਲਾਂ ਨੇ ਪੀਣਾ ਲਾ ਕੇ ਰੱਖੀ ਆ, ਲੈ ਤੂੰ ਹੈਗਾ ਕੱਚਾ। ਜਿਹੜੀ ਮਾਤਾ ਸ਼ਾਮ ਕੋਲ ਤੈਨੂੰ ਪਤਾ ਹੀ ਹੈ, ਮੈਨੂੰ ਦੱਸ ਹੀ ਦਿੱਤਾ। ਠੀਕ ਹੈ, ਇਹ ਪੌੜੀ ਬਹੁਤ ਖਿੱਚਦੀ ਹਲੇ ਦੀ, ਸਮਝ ਗਿਆ ਨਾ? ਹਾਂ, ਜਿੱਥੇ 21 ਰੁਪਏ ਦੇ ਲੱਡੂ ਲੱਗਦੇ ਨਾ, ਉੱਥੇ 50 ਦੇ ਬਾਬੇ ਦੀ ਲਾ ਦਿਆ ਕਰ। ਸਮਝ ਗਿਆ? ਜਾਂ ਭਾਜਾ ਕਿਰਪਾ ਹੋ ਜਾਊਗਾ, ਮੁੰਡਾ ਤੇਰਾ ਹਫ਼ਤੇ ਵਿੱਚ ਬੋਲੂਗਾ, ਨਾਲ ਲੈ ਕੇ ਆਵੇਗਾ ਉਹਨੂੰ। ਠੀਕ ਹੈ, ਬੋਲ ਪਹਿਲਾਂ ਕੀ ਕਹਾਂ ਮੈਂ ਤੂੰ?
ਜੋ ਤੁਹਾਡੀ ਇੱਛਾ ਹੈ।
ਤੇ ਤੂੰ ਦੱਸ ਯਾਰ, ਤੇਰੀ ਖਵਾਇਸ਼ ਪੂਰੀ ਕਰੀਏ। ਕਿਉਂ ਬਾਬਾ ਜੀ?
ਕੀ ਮੰਗ ਹੈ?
ਧੰਨ ਆ ਬਾਬੇ, ਧੰਨ ਆ। ਸਹੀ ਗੱਲ ਆ। ਦੱਸ ਬਾਈ, ਦੱਸ ਫਿਰ ਮਾਰ।
ਮੰਗਣਾ ਹੁਣ।
ਨਹੀਂ, ਜੋ ਵੀ ਤੁਹਾਡੀ, ਮੈਂ ਬੋਲਦਾ ਤਾਂ ਹੈਗਾ ਵੀ ਥੋੜਾ ਜਿਹਾ ਖੜ
ਵੀ ਬੋਲ ਕੀ ਕਹਾ ਮੈਂ, ਜਮਾ ਸਾਫ ਐਂਡ ਕਲੀਅਰ, ਜਿਵੇਂ ਮੈਂ ਬੋਲ ਰਿਹਾ।
ਉਹ ਬਾਬੇ ਦੇ ਜਾਣ ਨੂੰ ਕਹਿੰਦਾ ਹੁੰਦਾ ਪੀਰ ਦੇ ਬਾਬਾ ਭੱਜ ਕੇ ਕਹਦੇ ਵੀ ਪੀਰ ਤੇ ਜਾਣਾ।
ਜਾਊਗਾ ਓਏ, ਕਿਤੇ ਆਪਾਂ ਗਿਆ ਨਾ ਕੰਮ ਹੋ ਗਿਆ। ਮਾਤਾ ਕਾਲਕਾ ਦੀ ਚਾਂਦੀ ਜੀਭ ਚੜੇ ਇਹਨੂੰ ਕਦੇ।
ਧੰਨ ਹੈ।
ਠੀਕ ਹੈ, ਕਿਰਪਾ ਹੋ ਜੂ। ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਗੱਲ ਸੁਣੋ ਮੇਰੀ ਧਿਆਨ ਨਾਲ, ਪੀਰਖਾਨੇ ਫਿਰ ਤੁਰ ਕੇ ਜਾਣਾ। ਕਿੱਥੇ ਪਤਾ ਨਹੀਂ ਓਏ?
ਪੀਰਖਾਨੇ ਇੱਥੇ ਸੇਵਾ ਦਾ।
ਰੋਹੀ ਵਾਲੇ ਜਾਣਾਗਾ।
ਰੋਹੀ ਵਾਲੇ।
ਠੀਕ ਹੈ ਬਾਬਾ।
ਪਾਲੇ ਬਾਬੇ ਕੋਲੇ, ਸਮਝ ਗਿਆ? ਜਾ ਓਏ, ਕਿਰਪਾ ਹੋ ਜੂਗੀ, ਨਜ਼ਾਰੇ ਹੋਣਗੇ। ਮੁੰਡਾ ਵੀ ਬੋਲੂਗਾ ਤੇ ਤੇਰਾ ਇਲਮ ਵੀ ਚੱਲੂਗਾ। ਜੇ ਮੁੜ ਕੇ ਛਾਂਪ ਵਟਾਈ ਆ, ਫਿਰ ਆਪਦੇ ਆਪ ਨੂੰ ਸੋਚ ਲਈ। ਹੁਣ ਤਾਂ ਬਖਸ਼ਤਾ ਤੈਨੂੰ ਮੈਂ। ਸਮਝ।
ਧੰਨ ਬਾਬੇ।
ਕਾਹਦਾ ਧੰਨਾ?
ਬੋਲਣ ਵਾਸਤੇ ਬਾਬਾ।
ਅੱਛਾ, ਬੋਲ ਲੂੰਗਾ ਤਾਂ ਹੈਗਾ। ਜਾਂਦੇ ਨੂੰ ਸਹੀ ਕਰਦਾ ਹੈ
ਹੈ।
ਤੋਤੇ ਵਾਂਗੂ।
ਹੈ।
ਜੇ ਤੈਨੇ ਕਿਹਾ ਤਾਂ ਹੋ ਗਿਆ, ਪਤਾ
ਹੋ ਗਿਆ ਬਸ।
ਫਿਰ ਮੰਨਣ ਦਾ ਕੀ ਪਤਾ ਫਿਰ ਦੇਵਤੇ ਨੂੰ ਯਾਰ।
ਹਾਂ, ਠੀਕ ਆ ਬਾਬਾ।
ਜਾਂ ਭੱਜ, ਤੇਰਾ ਕੰਮ ਹੋ ਜਾਊਗਾ। ਕਹਿ ਬਾਬਾ।
ਜਿਉਂਦਾ ਰਹਿ, ਜਿਉਂਦਾ ਰਹਿ।